ਵੇਖਿਆ ਮਾਤਾ ਭਾਗ ਕੌਰ, ਹਜ਼ੂਰ ਨੇ ਸਿਰ ਤੇ ਹੱਥ ਫੇਰ ਕੇ ਕਿਹਾ, ਸਾਧ ਸਾਧ ਬੇਟਾ, ਇਹ ਧੀਏ ਸ਼ਾਬਾਸ਼। ਔਰ ਉਦਣ ਮਹਾਰਾਜ ਨੇ ਜਦੋਂ ਸ਼ਹੀਦ ਸਿੱਖਾਂ ਦਾ ਸੰਸਕਾਰ ਕੀਤਾ ਨਾ, ਮੁਕਤਸਰ ਸਾਹਿਬ ਦੀ ਧਰਤੀ ਤੇ ਕਿਹਾ ਸੀ, ਖਾਲਸਾ ਜੀ, ਅੱਜ ਤੋਂ ਬਾਅਦ ਮੇਰੇ ਪੰਥ ਨੂੰ ਕੋਈ ਖਤਰਾ ਨਹੀਂ। ਸਿੱਖਾਂ ਸਵਾਲ ਕੀਤਾ, ਮਹਾਰਾਜ ਤੇਰਾਂ ਜੰਗਾਂ ਪਹਿਲਾਂ ਵੀ ਹੋਈਆਂ ਨੇ, ਪਹਿਲਾਂ ਕਦੇ ਨਹੀਂ ਕਿਹਾ ਪੰਥ ਨੂੰ ਕੋਈ ਖਤਰਾ ਨਹੀਂ, ਅੱਜ ਕਿਉਂ ਕਿਹਾ? ਸ੍ਰੀ ਗੁਰੂ ਗੋਬਿੰਦ ਸਾਹਿਬ ਮਹਾਰਾਜ ਬੋਲੇ, ਖਾਲਸਿਓ, ਜਿਸ ਪੰਥ ਦੀ, ਧਰਮ ਦੀ, ਕੌਮ ਦੀਆਂ ਬੀਬੀਆਂ ਆਪਣੀ ਰੱਖਿਆ ਕਰਨ ਦੇ ਖੁਦ ਕਾਬਿਲ ਹੋ ਜਾਣ, ਉਸ ਪੰਥ ਨੂੰ ਦੁਨੀਆ ਵਿੱਚ ਕੋਈ ਖਤਰਾ ਨਹੀਂ ਹੋ ਸਕਦਾ। ਅੱਜ ਮਾਈ ਭਾਗ ਕੌਰ ਦੀ ਕੁਰਬਾਨੀ ਕਰਕੇ, ਅੱਜ ਮਾਈ ਭਾਗ ਕੌਰ ਦੀ ਸੂਰਵੀਰਤਾ ਕਰਕੇ ਪਾਤਸ਼ਾਹ ਨੇ ਬਚਨ ਕਹੇ, ਅੱਜ ਤੋਂ ਬਾਅਦ ਪੰਥ ਨੂੰ ਕੋਈ ਖਤਰਾ ਨਹੀਂ। ਜਿਹੜੇ ਪੰਥ ਵਿੱਚ ਬੀਬੀਆਂ ਖੁਦ ਰੱਖਿਆ ਕਰਨ ਦੇ ਕਾਬਿਲ ਹੋ ਜਾਣ, ਉਸ ਪੰਥ ਨੂੰ ਕਦੇ ਵੀ ਕੋਈ ਖਤਰਾ ਨਹੀਂ ਹੋ ਸਕਦਾ। ਸਾਧ ਸੰਗਤ, ਜਿਹੜੇ ਪੰਥ ਵਿੱਚ ਬੀਬੀਆਂ ਸਿੱਖੀ ਤੋਂ ਮੁਨੱਕਰ ਹੋ ਜਾਣ, ਉਹਨੂੰ ਖਤਮ ਕਰਨ ਦੀ ਲੋੜ ਨਹੀਂ, ਪੰਜਾਹਾਂ ਸਾਲਾਂ ਵਿੱਚ ਉਹ ਆਪੇ ਖਤਮ ਹੋ ਜਾਂਦਾ। ਇਸ ਲਈ ਆਪੋ ਆਪਣੇ ਬੱਚਿਆਂ ਨੂੰ ਸਿੱਖੀ ਦਿਓ, ਆਪੋ ਆਪਣੇ ਬੱਚਿਆਂ ਨੂੰ ਬਾਣੀ ਨਾਲ ਜੋੜੋ। ਸਾਧ ਸੰਗਤ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਸਾਚਾ ਗੁਰ ਲਾਧੋ ਦਿਵਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ baba bakala ਸਾਹਿਬ ਦੀ ਧਰਤੀ ਉੱਤੇ ਮਨਾਇਆ ਜਾਣਾ ਹੈ। ਹਾਂ, ਉਹ ਪੁੰਨਿਆਂ ਵਾਲੇ ਦਿਨ ਹੁੰਦਾ, ਪਰ ਉਹਨੂੰ ਉਹ ਇਸ ਵਾਸਤੇ ਗੁਰੂ ਦੇ ਪੰਥ ਦੇ ਪਿਆਰੇ ਸੰਤ ਜਨ, ਗੁਰਮੁਖ ਪਿਆਰੇ ਵਿਦਵਾਨਾਂ ਦਿਨ ਰੱਖਿਆ। ਉਹ ਸਿੱਖੋ, ਰੱਖੜੀ ਵੱਲ ਦੇ ਪਾਸੇ ਨਾ ਭੱਜਿਓ, ਆਓ ਸੱਚੇ ਗੁਰੂ ਦੇ ਕੋਲ ਜਾ ਕੇ ਆਪਣੀ ਬਾਂਹ ਉਸ ਭਾਈ ਮੱਖਣ ਸ਼ਾਹ ਦੀ ਤਰ੍ਹਾਂ ਪਕੜਾਈਏ, ਉਹ ਗੁਰੂ ਸਾਨੂੰ ਪਾਰ ਲਗਾਏਗਾ। ਪਰ ਮਾਫ ਕਰਿਓ, ਅਸੀਂ ਉੱਥੇ ਜਾ ਕੇ ਵੀ ਧਾਗੇ ਨਿਸ਼ਾਨ ਸਾਹਿਬ ਨਾਲ ਧਾਗੇ ਬੰਨੀ ਦੇ ਨੇ, ਉੱਥੇ ਜਾ ਕੇ ਵੀ ਗੁਰੂ ਗ੍ਰੰਥ ਸਾਹਿਬ ਦੇ ਪੀੜ੍ਹਿਆਂ ਨਾਲ ਤੁਸੀਂ ਧਾਗੇ ਬੰਨ੍ਹ ਕੇ ਆ ਜਾਂਦੇ ਹੋ। ਨਹੀਂ ਉਹ ਸਿੱਖਾ, ਆਪਣਾ ਹੱਥ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਪਕੜਾਈ, ਪਾਤਸ਼ਾਹ ਇੱਥੇ ਲੁੱਟਣ ਵਾਲੇ ਬਹੁਤ ਨੇ ਸੰਸਾਰੀ ਸ਼ਰੀਰਾਂ ਵਿੱਚ ਵੀ ਤੇ ਅੰਦਰ ਦੇ।